ਤੇ ਬਾਬਾ ਬੁੱਢਾ ਸਾਹਿਬ ਨੇ ਸਾਧ ਸੰਗਤ ਜਿਹੜੀਆਂ ਅੱਜ ਸ਼ਬਦ ਚੌਂਕੀਆਂ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਦੇਖਦੇ ਹਾਂ, ਇਹ ਸ਼ਬਦ ਚੌਂਕੀਆਂ ਦੀ ਸ਼ੁਰੂਆਤ ਕਰਨ ਵਾਲਾ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ। ਬਾਬਾ ਬੁੱਢਾ ਸਾਹਿਬ ਨੇ ਮਿਸਾਲ ਜਗਦੀ ਕੋਈ ਮਿਸਾਲ ਨੂੰ ਚੁੱਕਿਆ, ਨਾਲ ਆਪਣੇ ਹੱਥ ਦੇ ਵਿੱਚ ਸ੍ਰੀ ਸਾਹਿਬ ਲਈ ਤੇ ਸੰਗਤਾਂ ਨੂੰ ਲੈ ਕੇ ਤੁਰ ਪਏ ਸਾਧ ਸੰਗਤ ਗਵਾਲੀਅਰ ਦੇ ਕਿਲੇ ਵੱਲ। ਜਦੋਂ ਕਿਲੇ ਦੇ ਬਿਲਕੁਲ ਸਾਹਮਣੇ ਪਹੁੰਚੇ ਤੇ ਪ੍ਰੇਮ ਦੇ ਵਿੱਚ ਵੈਰਾਗ ਦੀ ਉਸ ਮੂਰਤ ਨੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੂੰ ਨਮਸਕਾਰ ਕੀਤੀ ਤੇ ਉਸ ਕਿਲੇ ਦਾ ਦਰੋਗਾ ਹੈ ਹਰੀਦਾਸ ਯਾਦਵ। ਹਰੀਦਾਸ ਯਾਦਵ ਨੇ ਜਦੋਂ ਬਾਬਾ ਬੁੱਢਾ ਸਾਹਿਬ ਜੀ ਨੂੰ ਨਮਸਕਾਰ ਕਰਦਿਆਂ ਵੇਖਿਆ, ਅੱਖਾਂ ਚੋਂ ਵੈਰਾਗ ਦੇ ਅਥਰੂ ਵੇਖੇ ਤੇ ਹਰੀਦਾਸ ਯਾਦਵ ਪੁੱਛਦਾ ਕਿ ਤੁਸੀਂ ਇੰਨੀ ਦੂਰ ਤੋਂ ਆਏ ਹੋ ਤੇ ਇੱਥੇ ਨਮਸਕਾਰ ਕਿਉਂ ਕਰ ਰਹੇ ਹੋ? ਉਹ ਕਹਿੰਦਾ ਇੱਥੇ ਅੰਦਰ ਨੂੰ ਸਕੂਨ ਦੇਣ ਵਾਲਾ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਕਿਲੇ ਦੇ ਵਿੱਚ ਬੰਦ ਹੈ। ਅਸੀਂ ਉਸ ਮਿੱਟੀ ਨੂੰ ਨਮਸਕਾਰ ਕਰ ਰਹੇ ਹਾਂ ਜਿਹੜੀ ਮਿੱਟੀ ਦੇ ਉੱਪਰ ਧੰਨ ਗੁਰੂ ਹਰਗੋਬਿੰਦ ਸਾਹਿਬ ਦੇ ਚਰਨ ਪਏ। ਜਦੋਂ ਕਿਉਂਕਿ ਇੱਕ ਹਰੀਦਾਸ ਯਾਦਵ।